ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀਤਾ ਫਾਰਮ ਟੀਵੀ ਤੁਹਾਡਾ ਆਪਣਾ ਚੈਨਲ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ। ਬਾਈ ਕੋਲ ਬਾਈ ਚਾਰ ਗਾਵਾਂ, ਇੱਕ ਸੂਈ ਵੀ ਆ, ਵੀਹ ਪਲੱਸ, ਠੀਕ ਹੈ ਨਾ, ਦੁੱਧ ਵਾਲੀਆਂ। ਵੱਧ ਜਾਣਕਾਰੀ ਬਾਈ ਤੋਂ ਲੈ ਲਓ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਕਰਿਆ ਕਰੋ ਤਾਂ ਕਿ ਤੁਹਾਡਾ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਰਹੇ। ਜਿਹੜੇ ਨਵੇਂ ਬਾਈ ਆ, ਸਬਸਕ੍ਰਾਈਬਰ ਨਹੀਂ ਕੀਤਾ ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬਰ ਕਰ ਲਓ ਤੇ ਨਾਲੇ ਫੋਲੋਵਰ ਕਰ ਲਓ ਫੇਸਬੁੱਕ ਨੂੰ, ਠੀਕ ਹੈ ਨਾ। ਤੇ ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ WhatsApp ਰਾਹੀਂ ਵੀਡੀਓ ਭੇਜ ਕੇ ਭਰਾ ਐਡ ਲਵਾ ਸਕਦੇ ਆ। ਆਪਣੀ ਐਡ ਵਿੱਚ ਚੱਲ ਰਹੀ ਹੈ, ਨੰਬਰ ਚੱਲ ਰਿਹਾ ਸਕਰੀਨ ਤੇ ਵਿੱਚ, ਠੀਕ ਹੈ ਨਾ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ। ਜੀਤਾ ਫਾਰਮ ਟੀਵੀ। ਜਰਸੀ ਆ ਤੇ ਤਿੰਨ ਗੱਭਣਾਂ, ਇੱਕ ਸੂਈ ਵੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ, ਬੁੱਟਰ ਪਿੰਡ।